ਜਨਤਾ ਸਾਰੇ ਨੇ ਆਪਣੇ ਨੂੰ ਬਣਾਉਣਾ ਕਰ ਸਕਦਾ ਸੀ। ਇਹ ਤੁਹਾਡੇ
ਦੁਨੀਆ ਪੰਧ ਨਿਬੇੜੇ ਗਾਫਲ ਤੂੰ ਦੁਸ਼ਾਲੇ ਤਾਣੇ, ਜੋ ਬੀਤੀ ਨੂੰ ਰੈਣ ਝੂਰਦੇ ਉਹ ਨੀ ਲੋਕ ਸਿਆਣੇ। ਪਿਛਲੀ ਹੋਈ ਪਿੱਛੇ ਨਾਲ ਬੀਤੀ, ਹੁਣ ਅੱਗੇ ਵਕਤ ਸੰਭਾਲੋ, ਅੱਗੇ ਸਮਝ ਚਲੋ ਨੰਦ ਲਾਲਾ, ਛੱਡ ਕੇ ਖਿਆਲ ਪੁਰਾਣੇ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜੋ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਦਾ ਸਦਕਾ ਅੱਜ ਦੇ ਦੀਵਾਨ ਵਿੱਚ ਸੰਗਤਾਂ ਨੂੰ ਜੀ ਆਇਆਂ। ਆਓ ਆਪਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫਤਿਹ ਵੀ ਕਰਾਈਏ।
ਅੱਜ ਦੇ ਦੀਵਾਨ ਵਿੱਚ ਸੰਗਤਾਂ ਨੂੰ ਜੀ ਆਇਆਂ।
ਗੱਜ ਕੇ ਆਖੋ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਆਪਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ
ਜਿਨ੍ਹਾਂ ਦਾ ਜੀਵਨ ਗੁਰੂ ਦੇ ਨਾਲ ਸਾਂਝ ਸੱਚੀ ਬਣ ਗਈ, ਉਹ ਹੈ ਭਾਈ ਆਨੰਦ ਲਾਲ ਸਾਹਿਬ। ਮਹਾਨ ਕਵੀ ਸੀ, ਮਹਾਨ ਵਿਦਵਾਨ ਸੀ। ਤੇ ਭਾਈ ਆਨੰਦ ਲਾਲ ਦਾ ਜਿਹੜਾ ਜੰਮਪਲ ਹੈ, ਇਹ ਕਸ਼ਮੀਰ ਦੇ ਵਿੱਚ ਹੁੰਦਾ ਹੈ। ਮਾਪਿਆਂ ਵੱਲੋਂ ਚੰਗੀ ਸਿੱਖਿਆ ਮਿਲੀ। ਭਾਈ ਨੰਦ ਲਾਲ ਮੰਜ਼ਲਾਂ ਨੂੰ ਤੈਅ ਕਰਦਾ ਕਰਦਾ ਇਹ ਮਹਾਨ ਕਵੀ ਬਣ ਗਿਆ।
ਤੂੰ ਨਹੀਂ ਰੋਣਾ, ਕਰੀ ਜਾ, ਕਰੀ ਜਾ।
ਮਹਾਨ ਇੱਕ ਕਵੀ ਬਣ ਜਾਂਦਾ ਹੈ। ਤੇ ਸਾਧ ਸੰਗਤ ਜੀ, ਜੋ ਔਰੰਗਜ਼ੇਬ ਬਾਦਸ਼ਾਹ ਦਾ ਪੁੱਤਰ ਬਹਾਦਰ ਸ਼ਾਹ ਹੋਇਆ ਹੈ, ਇਹ ਉਹਦਾ ਉਸਤਾਦ ਹੈ ਭਾਈ ਨੰਦ ਲਾਲ। ਬਹਾਦਰ ਸ਼ਾਹ ਨੂੰ ਕਵਿਤਾ, ਬਹਾਦਰ ਸ਼ਾਹ ਨੂੰ ਇਤਿਹਾਸ, ਗੁਰਮਤਿ ਦੀ ਸੋਝੀ ਬਖਸ਼ਦਾ ਹੈ ਭਾਈ ਨੰਦ ਲਾਲ। ਇੱਕ ਦਿਨ ਔਰੰਗਜ਼ੇਬ ਬਾਦਸ਼ਾਹ ਦਾ ਦਰਬਾਰ ਸਜਿਆ ਹੋਇਆ ਸੀ। ਇਹਦੇ ਬੇਟੇ ਬਹਾਦਰ ਸ਼ਾਹ ਨੇ ਬੇਨਤੀ ਕੀਤੀ, ਆਖਿਆ, ਪਿਤਾ ਜੀ ਮੈਨੂੰ ਵੀ ਆਗਿਆ ਦਿੱਤੀ ਜਾਏ ਕਿ ਮੈਂ ਵੀ ਕੁਝ ਕਾਵਿ, ਕੋਈ ਇਤਿਹਾਸ ਸੰਗਤਾਂ ਨੂੰ ਸੁਣਾ ਸਕਾਂ। ਔਰੰਗਜ਼ੇਬ ਬਾਦਸ਼ਾਹ ਕਹਿਣ ਲੱਗਾ, ਤੂੰ ਮੇਰਾ ਪੁੱਤਰ ਹਾਂ, ਤੂੰ ਬੋਲ, ਇਤਿਹਾਸ ਬੋਲ, ਕਵਿਤਾ ਬੋਲ, ਪਰ ਗੱਲ ਇੰਜ ਹੈ ਕਿਤੇ ਆਪਣੀ ਹਾਨੀ ਨਾ ਹੋ ਸਕੇ। ਕਹਿਣ ਲੱਗਾ, ਪਿਤਾ ਜੀ ਨਹੀਂ ਇਹ ਗੱਲ ਹੁੰਦੀ।
ਬਚਪਨ ਵਿੱਚ ਹੈ ਭਾਈ ਨੰਦ ਲਾਲ ਜਦੋਂ ਉਹਨੇ ਬਚਨ ਕਹੇ, ਜਦੋਂ ਕਾਵਿ ਕਿਹਾ, ਕਵਿਤਾ ਗਾਈ ਤੇ ਲੋਕਾਂ ਦੇ ਮਨ ਨੂੰ ਭਾ ਗਿਆ। ਲੋਕਾਂ ਨੇ ਇਹਨੂੰ ਮਾਣ ਸਤਿਕਾਰ ਬਹੁਤ ਦਿੱਤਾ। ਤੇ ਔਰੰਗਜ਼ੇਬ ਬਾਦਸ਼ਾਹ ਨੇ ਪੁੱਛਿਆ ਕਿ ਬੇਟਾ ਤੂੰ ਇਹ ਕਵਿਤਾ ਕਿਹਦੇ ਕੋਲੋਂ ਸਿੱਖੀ ਹੈ, ਤੇਰਾ ਉਸਤਾਦ ਕੌਣ ਹੈ? ਤੇ ਕਹਿੰਦਾ ਮੇਰਾ ਉਸਤਾਦ ਹੈ ਭਾਈ ਨੰਦ ਲਾਲ, ਜਿਹਨੇ ਮੈਨੂੰ ਇਹ ਕਾਵਿ ਸਿਖਾਇਆ ਹੈ, ਸੰਗੀਤ ਸਿਖਾਇਆ ਹੈ। ਤੇ ਮੱਥੇ ਤੇ ਵੱਟ ਪੈ ਗਈ ਉਸ ਸਮੇਂ ਬਾਦਸ਼ਾਹ ਦੇ। ਕਹਿਣ ਲੱਗਾ ਮੈਂ ਤਾਂ ਸਵਾ ਮਣ ਜੰਜੂ ਲਾਹ ਕੇ ਰੋਟੀ ਖਾਨਾ ਤੇ ਮੇਰੇ ਘਰ ਵਿੱਚ ਹੀ ਨੰਦ ਲਾਲ ਪਲਦਾ ਹੈ। ਕਹਿਣ ਲੱਗਾ ਆਪਣੇ ਉਸਤਾਦ ਜੀ ਨੂੰ ਜਾ ਕੇ ਕਹਿ ਦਿਓ ਆਪਣਾ ਨਾਂ ਆਨੰਦ ਮੁਹੰਮਦ ਰੱਖ ਲਿਓ, ਆਨੰਦ ਖਾਂ ਰੱਖ ਲਿਓ, ਤੇ ਨਹੀਂ ਤੇ ਕੱਲ੍ਹ ਨੂੰ ਸੂਲੀ ਤੇ ਟੰਗ ਕੇ ਮਾਰ ਦਿੱਤਾ ਜਾਏਗਾ। ਬਹਾਦਰ ਸ਼ਾਹ ਨੇ ਉਸ ਸਮੇਂ ਨੀਵੀਂ ਪਾ ਲਈ। ਜਿਸ ਸਮੇਂ ਆਇਆ ਹੈ ਭਾਈ ਨੰਦ ਲਾਲ ਜੀ ਦੇ ਕੋਲ, ਤੇ ਭਾਈ ਨੰਦ ਲਾਲ ਜੀ ਨੇ ਪੁੱਛਿਆ, ਬਹਾਦਰ ਸ਼ਾਹ ਕੀ ਕਾਰਨ ਹੈ ਅੱਜ ਤੇਰਾ ਚਿਹਰਾ ਉਦਾਸ ਹੈ? ਤੇ ਕਹਿਣ ਲੱਗਾ ਮੇਰੇ ਪਿਤਾ ਜੀ ਨੇ ਜਦੋਂ ਮੈਂ ਕਵਿਤਾ ਪੜ੍ਹੀ ਤੇ ਮੈਂ ਦੱਸਿਆ ਕਿ ਭਾਈ ਨੰਦ ਲਾਲ ਦੇ ਪਾਸੋਂ ਕਵਿਤਾ ਸਿੱਖੀ ਹੈ, ਤੇ ਉਹ ਕਹਿੰਦਾ ਜੇਕਰ ਆਪਣਾ ਧਰਮ ਨਾ ਬਦਲਿਆ, ਨੰਦ ਖਾਂ ਰੱਖ ਲਾ ਨਾ ਆਪਣਾ ਧਰਮ ਤਿਆਗ ਦੇ, ਨਹੀਂ ਤਾਂ ਫਿਰ ਕੱਲ੍ਹ ਨੂੰ ਸੂਲੀ ਤੇ ਟੰਗ ਕੇ ਮੇਰੇ ਪਿਤਾ ਨੇ ਮਾਰ ਦੇਣਾ ਹੈ। ਭਾਈ ਨੰਦ ਲਾਲ ਅਜੇ ਭਾਈ ਨਹੀਂ ਬਣਿਆ, ਆਨੰਦ ਆ। ਤੇ ਸਾਧ ਸੰਗਤ ਜੀ ਜਿਸ ਸਮੇਂ ਉੱਚੀ ਧਾਹਾਂ ਮਾਰ ਉੱਠਿਆ ਕਿ ਕੱਲ੍ਹ ਨੂੰ ਮੇਰੀ ਮੌਤ ਹੋ ਜਾਣੀ, ਮੈਂ ਜਾਵਾਂ ਕਿੱਥੇ? ਬਹਾਦਰ ਸ਼ਾਹ ਜੀ ਕਹਿਣ ਲੱਗੇ ਇੱਕੋ ਇੱਕ ਥਾਂ ਹੈ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਮੇਰੇ ਪਿਤਾ ਨੂੰ ਕੋਈ ਕੁੱਤਾ ਵੀ ਨਹੀਂ ਜਾਣਦਾ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰਾਜ ਹੈ ਤੇ ਬਾਕੀ ਸਾਰਿਆਂ ਹੀ ਥਾਵਾਂ ਤੇ ਮੇਰੇ ਪਿਤਾ ਜੀ ਦਾ ਰਾਜ ਹੈ। ਬਹਾਦਰ ਸ਼ਾਹ ਦਾ ਘੋੜਾ ਲੈ ਕੇ ਮੰਜ਼ਲਾਂ ਨੂੰ ਤੈਅ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਾਗੇ ਪਹੁੰਚ ਗਿਆ। ਇੱਕ ਬੇਰੀ ਥੱਲੇ ਬੈਠਾ ਹੈ ਭਾਈ ਨੰਦ ਲਾਲ, ਸਤਿਗੁਰਾਂ ਨੂੰ ਯਾਦ ਕਰਦਾ ਹੈ, ਮਹਾਰਾਜ ਤੁਹਾਡੇ ਸਿੱਖ ਆਣ ਕੇ ਮੈਨੂੰ ਫੜਨ ਤੇ ਫਿਰ ਮਹਾਰਾਜ ਤੁਹਾਡੀ ਕਰਾਮਾਤ ਦਾ, ਤੁਹਾਡੀ ਤਾਕਤ ਦਾ ਪਤਾ ਲੱਗ ਜਾਏਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਭੇਜੇ, ਉਹਨਾਂ ਨੇ ਭਾਈ ਨੰਦ ਲਾਲ ਜੀ ਨੂੰ ਲਿਆਂਦਾ ਅਵਧ ਸਤਿਕਾਰ ਦੇ ਨਾਲ ਤੇ ਮੇਰੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਗੁਰੂ ਅੰਤਰਜਾਮੀ ਹੈ, ਗੁਰੂ ਦਿਲ ਦੀਆਂ ਬੁੱਝਣ ਵਾਲਾ ਹੈ। ਤੇ ਭਾਈ ਨੰਦ ਲਾਲ ਕਹਿੰਦਾ, ਪਾਤਸ਼ਾਹ ਕੋਈ ਮੈਨੂੰ ਵੀ ਹੁਕਮ ਕਰੋ, ਮੈਂ ਵੀ ਸੇਵਾ ਕਰ ਸਕਾਂ। ਜਾਣੀ ਜਾਣ ਸਤਿਗੁਰੂ ਜੀ ਕਹਿਣ ਲੱਗੇ, ਭਾਈ ਨੰਦ ਲਾਲਾ ਗੁਰੂ ਕੇ ਲੰਗਰ ਦੇ ਜੂਠੇ ਭਾਂਡੇ ਮਾਂਜਿਆ ਕਰ।
ਭਾਈ ਨੰਦ ਲਾਲ ਨੇ ਸੋਚਿਆ ਕਿ ਏਡੀਆਂ ਸਟੇਜਾਂ ਤੇ ਗਾਉਣ ਵਾਲਾ, ਚੰਗੇ ਥਾਂ ਬਹਿਣ ਵਾਲਾ, ਮੈਨੂੰ ਹੁਣ ਗੁਰੂ ਨਾਨਕ ਦੇ ਘਰ ਦੇ ਜੂਠੇ ਭਾਂਡੇ ਮਾਂਜਣੇ ਪੈਣਗੇ। ਹੁਣ ਗੁਰੂ ਸਾਹਿਬ ਜਾਣਦੇ ਨੇ, ਭਾਈ ਨੰਦ ਲਾਲ ਨਹੀਂ ਜਾਣਦਾ। ਜਦੋਂ ਭਾਈ ਨੰਦ ਲਾਲ ਗੁਰੂ ਕੀ ਸੰਗਤ ਦੇ ਜੂਠੇ ਭਾਂਡੇ ਮਾਂਜਦੇ ਨੇ, ਅੰਦਰ ਦੀ ਮੈਲ ਜਿਹੜੀ ਲਹਿੰਦੀ ਜਾ ਰਹੀ ਹੈ, ਜੁੱਗਾਂ ਜੁੱਗਾਂ ਦੀ ਕਾਲਖਾ ਅੰਦਰ ਦੀ ਲਹਿੰਦੀ ਜਾ ਰਹੀ ਹੈ। ਇੱਕ ਦਿਨ ਗਜਨੀ ਦਾ ਨਵਾਬ ਕੁਦਰਤੀ ਤੌਰ ਤੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਾ। ਪਛਾਣਿਆ ਹੈ ਭਾਈ ਨੰਦ ਲਾਲ ਨੂੰ, ਸਾਰਾ ਸਰੀਰ ਹੀ ਸਵਾਹ ਦੇ ਨਾਲ ਲਿਬੜਿਆ ਹੈ ਤੇ ਟਕੌਂਚੀ ਨਾਲ ਕਹਿੰਦਾ, ਕਿੱਥੇ ਏਡੀਆਂ ਵੱਡੀਆਂ ਨਵਾਬੀਆਂ ਤੇ ਕਿੱਥੇ ਗੁਰੂ ਨਾਨਕ ਦੇ ਦਰ ਤੇ ਜੂਠੇ ਭਾਂਡੇ ਮਾਂਜਦਾ ਹਾਂ। ਤੇ ਅੱਗੋਂ ਭਾਈ ਨੰਦ ਨੇ ਲਾਲ ਜੀ ਨੇ ਜਿਹੜਾ ਗਜਨੀ ਦੇ ਨਵਾਬ ਨੂੰ ਜਵਾਬ ਦਿੱਤਾ, ਉਹਨੇ ਆਖਿਆ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦਾ ਤੇਰੀ ਸ਼ਹਿਨਸ਼ਾਹੀ ਦੇ ਨਾਲੋਂ, ਤੇਰੀ ਦਰਬਾਰੀ ਦੇ ਨਾਲੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਦੇ ਭਾਂਡੇ ਮਾਂਜਣੇ ਇਹ ਕਈ ਦਰਜੇ ਉੱਚੇ ਹੈ। ਤੇ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਦੇ ਲੰਗਰਾਂ ਦੀ ਸੇਵਾ ਕੀਤੀ, ਜਿਨ੍ਹਾਂ ਨੇ ਤਨ ਮਨ ਨਾਲ ਸੇਵਾ ਕੀਤੀ, ਜਿਨ੍ਹਾਂ ਨੇ ਜੂਠੇ ਭਾਂਡੇ ਮਾਂਜੇ, ਤੇ ਅੱਜ ਵੀ ਸੱਚਖੰਡ ਹਰਿਮੰਦਰ ਸਾਹਿਬ ਦੀ ਧਰਤੀ ਤੇ ਜਾਓ ਤੇ ਸਾਧ ਸੰਗਤ ਜੀ, ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਵੀਰ ਸੰਗਤਾਂ ਦੇ ਜੂਠੇ ਭਾਂਡੇ ਮਾਂਜਦੀਆਂ ਨੇ। ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇ ਜਾਓ, ਭਾਵੇਂ ਗੋਇੰਦਵਾਲ ਸਾਹਿਬ ਚਲੇ ਜਾਓ, ਕਿਤੇ ਵੀ ਜਿੱਥੇ ਵੀ ਗੁਰਦੁਆਰੇ ਸਾਹਿਬ ਦਾ ਸਮਾਗਮ ਹੁੰਦਾ ਹੈ ਸੰਗਤਾਂ ਦੇ ਸਹਿਯੋਗ ਨਾਲ, ਉੱਥੇ ਸੰਗਤਾਂ ਜਾ ਕੇ ਸੇਵਾ ਕਰਦੀਆਂ ਨੇ ਤੇ ਉਹਨਾਂ ਦੀ ਮਨ ਦੀ ਮੈਲ ਲਹਿ ਜਾਂਦੀ ਹੈ। ਧੰਨਵਾਦ ਗੁਰੂ ਸਾਹਿਬ ਦਾ, ਗੁਰੂ ਕੀ ਸੰਗਤ ਦਾ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ
ਹੁਣ ਜਿਹੜੀਆਂ ਦਵਾਈਆਂ ਲਿਆਂਦੀਆਂ ਸੀ ਉਹ ਰੈੱਡ ਕਲਰ ਦੀ ਲੱਗੀ ਹੈ। ਹਾਂ, ਪਾਣੀ ਭਰੀ ਦਾ।
ਉਹ ਆਂਦਾ ਕੁਝ ਕਰੀ ਜਾ।
ਲਾ।
ਆ ਆ।
ਚਲੇ।
ਚੱਲ ਬਾਤ ਚਾਹੀਦਾ।